ਬਹੁਤ ਬਹੁਤ ਧੰਨਵਾਦ ਤੁਸੀਂ ਇਨਾ ਲੇਟ ਆਵਰਸ ਦੇ ਉੱਤੇ ਵੀ ਸਾਨੂੰ ਕਵਰੇਜ ਦੇਣ ਵਾਸਤੇ ਇੱਥੇ ਖੜੇ ਹੋ ਤੇ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਤੇ ਸਾਰੀਆਂ ਜਿੰਨੀਆਂ ਫਸੇ ਦੀ ਐਸ ਕੇ ਐਮ ਦੀਆਂ ਜਿੰਨੀਆਂ ਜੱਥੇਬੰਦੀਆਂ ਨੇ ਉਹਨਾਂ ਦਾ ਡੈਲੀਗੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਔਰ ਮਿਲ ਕੇ ਇੱਕ ਮੈਮੋਰੰਡਮ ਦਿੱਤਾ ਜਿਹਦੇ ਚ ਅਸੀਂ ਉਹਨਾਂ ਨੂੰ ਕਿਹਾ ਭਈ ਪੰਜਾਬ ਔਰ ਹਰਿਆਣਾ ਦੇ ਬਾਰਡਰਸ ਦੇ ਉੱਤੇ ਐਜੀਟੇਸ਼ਨ ਚੱਲ ਰਹੀ ਹੈ ਪਿਛਲੇ 10 ਮਹੀਨੇ ਤੋਂ ਸਰ ਜੁਗਿੰਦਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਉਹ ਉਹ ਖੜਤਾਵਤੇ ਨੇ ਮਰਨ ਵਰਤੇ ਨੇ ਉਹਨਾਂ ਦੀ ਸਿਹਤ ਦਿਨ-ਬ-ਦਿਨ ਖਰਾਬ ਹੋ ਰਹੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਰੰਤ ਸਰਕਾਰ ਗੱਲਬਾਤ ਦਾ ਦੌਰ ਫੇਰ ਸ਼ੁਰੂ ਕਰਕੇ ਉਹਨਾਂ ਦੀਆਂ ਮੰਗਾਂ ਮੰਨੇ ਮੰਗਾਂ ਸਾਡੀਆਂ ਤੇ ਉਹਨਾਂ ਦੀਆਂ ਇੱਕੋ ਨੇ ਅਸੀਂ ਉਹਨਾਂ ਦੇ ਨਾਲ ਆ ਤੇ ਉਹਨਾਂ ਦੀ ਸਿਹਤ ਦੀ ਸਾਨੂੰ ਬਹੁਤ ਚਿੰਤਾ ਹੈ ਇਸ ਕਰਕੇ ਸਰਕਾਰ ਨੂੰ ਤੁਰੰਤ ਐਕਸ਼ਨ ਚ ਆਉਣਾ ਚਾਹੀਦਾ ਹੈ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਡੈਮੋਕ੍ਰੇਸੀ ਚ ਅਸੀਂ ਕੋਈ ਤੁਹਾਡੇ ਪੋਲੀਟੀਕਲ ਵਿਰੋਧੀ ਨਹੀਂ ਕਿਸਾਨ ਕਿਸਾਨ ਨੇ ਜਿਹਨੂੰ ਤੁਸੀਂ ਅੰਨ ਦਾਤਾ ਕਹਿੰਦੇ ਹੋ ਉਹਨਾਂ ਨੂੰ ਇਦਾਂ ਸੜਕਾਂ ਤੇ ਰੋਲਣਾ ਠੀਕ ਨਹੀਂ ਔਰ ਇਹ ਤੋਂ ਵੀ ਬਿਨਾ ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਜਿਹੜੇ ਕਿਸਾਨ ਨੇ ਇਹਨੇ ਲੰਬੇ ਸਮੇਂ ਤੋਂ ਜਦ 10 ਮਹੀਨੇ ਤੋਂ ਬੈਠਿਆ ਸਰਕਾਰ ਉਹਨਾਂ ਨਾਲ ਗੱਲ ਨਾ ਕਰੇ ਡੈਮੋਕ੍ਰੇਸੀ ਚ ਇਸ ਗੱਲ ਨੂੰ ਕਿਸੇ ਨੇ ਵੀ ਐਪਰੀਸ਼ੀਏਟ ਨਹੀਂ ਕਰਨਾ ਤੇ ਤੁਸੀਂ ਗਵਰਨਰ ਹੋ ਪੰਜਾਬ ਦੇ ਸਾਡੀ ਇਹ ਗੱਲ ਕੇਂਦਰ ਤੱਕ ਪਹੁੰਚਾਓ ਛੇਤੀ ਤੋਂ ਛੇਤੀ ਉਹਨਾਂ ਨਾਲ ਗੱਲਬਾਤ ਸ਼ੁਰੂ ਹੋਵੇ ਔਰ ਗੱਲਬਾਤ ਕਰਕੇ ਮਸਲੇ ਦਾ ਹੱਲ ਕੀਤਾ ਜਾਏ ਇੱਕ ਤਾਂ ਇਹ ਸੀ ਦੂਸਰਾ ਮੁੱਦਾ ਸੀ ਸਾਡਾ ਕੇਂਦਰ ਸਰਕਾਰ ਨੇ ਰੀਸੈਂਟਲੀ ਇੱਕ ਡਰਾਫਟ ਮਾਰਕੀਟਿੰਗ ਪਾਲਿਸੀ ਜਾਰੀ ਕੀਤੀ ਹੈ ਅਸੀਂ ਸਮਝਦੇ ਹਾਂ ਉਹ ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਆ ਉਹਨਾਂ ਨੂੰ ਟੇਡੇ ਢੰਗ ਨਾਲ ਲਾਗੂ ਕਰਨ ਦੀ ਦੁਬਾਰਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਦੀ ਇਹ ਇੱਕ ਚਾਲ ਹੈ ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੇ ਸਰਕਾਰ ਨੇ ਇਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਉਸ ਤੋਂ ਪਹਿਲਾਂ ਨਾ ਵੀ ਵੱਡੀ ਐਜੀਟੇਸ਼ਨ ਇਹਨਾਂ ਦੇ ਖਿਲਾਫ ਹੋਏਗੀ ਇਸ ਕਰਕੇ ਸਾਡਾ ਇਨ ਐਡਵਾਂਸ ਤੁਹਾਨੂੰ ਇਹ ਚੇਤਾਵਨੀ ਹੈ ਕਿ ਕੇਂਦਰ ਸਰਕਾਰ ਨੂੰ ਬਹੁ ਇਹੋ ਜੇ ਡਰਾਫਟ ਇਹੋ ਜੇ ਖੇਲ ਨਾ ਖੇਲੇ ਇਹਨਾਂ ਨੂੰ ਵਾਪਸ ਲੈ। ਕੀ ਕਹਾ ਗਵਰਨਰ ਸਾਹਿਬ ਨੇ ਆਪ تین ਬਾਕੀ ਉਹਨਾਂ ਨੇ ਕਿਹਾ ਵੀ ਅਸੀਂ ਮੈਂ ਕੱਲ ਗੱਲ ਕਰਾਂਗਾ ਕੱਲ ਕਰਕੇ ਜੋ ਹੋਏਗਾ ਉਹ ਤੁਹਾਨੂੰ ਮੈਂ ਇਤਲਾਹ ਦੇ ਦਿਆਂਗਾ। ਸਰ ਆਪ ਲੋਕ ਅਲੱਗ-ਅਲੱਗ ਜੋ ਹੈ ਦਿਖਾਈ ਦੇ ਰਹੇ ਹੈ ਪੋਲਿਟੀਕਲ ਵਿੰਗ ਅਲੱਗ ਹੈ ਨੋਨ ਪੋਲਿਟੀਕਲ ਵਿੰਗ ਅਲੱਗ ਹੈ ਰਾਕੇਸ਼ ਟਿਕਾਟ ਕਹਿ ਰਹੇ ਕਿ ਜਬ ਤੱਕ ਸਾਰੇ ਸਾਰੇ ਕਿਸਾਨ ਸੰਗਠਨ ਇਕੱਠੇ ਨਹੀਂ ਆਏਗੇ ਤਬ ਤੱਕ ਆंदोलਨ ਜੋ ਹੈ ਉਹ ਉਸ ਪ੍ਰਕਾਰ ਸੇ ਨਹੀਂ ਖੜਾ ਹੋਏ ਕੋਈ ਪ੍ਰੋਬਲਮ ਨਹੀਂ ਇਹ ਸਾਡਾ ਪ੍ਰੋਸੈਸ ਚੱਲ ਰਿਹਾ ਹੈ ਅਸੀਂ 21 ਤਾਰੀਖ ਨੂੰ ਫੇਰ ਮਿਲ ਰਹੇ ਹਾਂ ਉਹਨਾਂ ਨੂੰ ਦੇਖੋ ਆਪਸੀ મતભੇਦ ਜਿਹੜੇ ਨੇ ਖਿਆਲਾਂ ਦੇ મતਭੇਦ ਇਹ ਅਲੱਗ ਗੱਲ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਅਪੋਜ਼ ਕਰ ਦਿਆਂ ਅਸੀਂ ਉਹਨਾਂ ਦੇ ਨਾਲ ਆ ਸਾਨੂੰ ਵੀ ਉਨੀੋ ਚਿੰਤਾ ਹੈ ਜਿੰਨੀ ਚਿੰਤਾ ਬਾਕੀ ਪੰਜਾਬ ਦੇ ਲੋਕਾਂ ਨੂੰ ਬਾਕੀ ਲੋਕਾਂ ਨੂੰ ਹੈ ਇਸ ਕਰਕੇ ਇਹਦੇ ਵਿੱਚ ਕੋਈ ਦੂਰ ਆਇਆ ਨਹੀਂ ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਹਾਂ ਜਦੋਂ ਵੀ ਸਰਕਾਰ ਉਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ ਅਸੀਂ ਕੋਈ ਨਾ ਕੋਈ ਐਕਸ਼ਨ ਕਰਕੇ ਉਹਨਾਂ ਨੂੰ ਸਪੋਰਟ ਕਰਦੇ ਹਾਂ ਔਰ ਇਹੀ ਗੱਲ ਅਸੀਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਬਈ ਕਿਸਾਨ ਤੁਹਾਡੇ ਪੋਲੀਟੀਕਲ ਵਿਰੋਧੀ ਨਹੀਂ ਤੁਸੀਂ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਟਾਇਰ ਗੈਸ ਛੱਡੀ ਜਿੱਦਾਂ ਤੁਸੀਂ ਗੋਲੀਆਂ ਚਲਾਈਆਂ ਜਿਸ ਤਰ੍ਹਾਂ ਤੁਸੀਂ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਉਹਦਾ ਜਵਾਲਾ ਤੋੜ ਦਿੱਤਾ ਇਹ ਇਹ ਪੀਸਫੁਲ ਲੋਕਾਂ ਦੇ ਤੇ ਇਸ ਤਰ੍ਹਾਂ ਦਾ ਤਸ਼ੱਦਦ ਕਰਨਾ ਇਹ ਕਿਤੇ ਕਿਸੇ ਤਰ੍ਹਾਂ ਵੀ ਇਹਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ 21 ਤਰੀਕ ਨੂੰ ਕਹਾ ਮੀਟਿੰਗ ਕਰ ਰਹੇ ਆਪ ਆਪਸ ਵਿੱਚ ਪਟਿਆਲਾ ਪਟਿਆਲਾ ਨਹੀਂ ਉਹਨਾਂ ਦੇ ਨਾਲ ਕਰ ਰਹੇ ਆ ਰਜਵਤ ਸਾਹਿਬ ਖਨੂਰੀ ਤੇ ਸ਼ੰਭੂ ਜਾਂ ਨਾ ਜਾਣ ਦਾ ਫੈਸਲਾ ਕਿਉਂ ਹੈ ਮਤਲਬ ਨਹੀਂ ਨਾ ਜਾਣ ਦਾ ਫੈਸਲਾ ਨਹੀਂ ਕੁਝ ਫਾਰਮੈਲਟੀਆਂ ਨੇ ਉਹਨਾਂ ਨੂੰ ਬੁਲਾਇਆ ਅਸੀਂ 21 ਤਾਰੀਖ ਨੂੰ ਇਕੱਠੇ ਬੈਠਾਂਗੇ ਪਟਿਆਲੇ ਔਰ ਉੱਥੇ ਬੈਠ ਕੇ ਮੀਟਿੰਗ ਕਰਕੇ ਫਿਰ ਫੈਸਲਾ ਔਰ 23 23 ਤਾਰੀਖ ਨੂੰ ਵੀ ਅਸੀਂ ਕਰ ਰਹੇ ਹਾਂ 23 ਤਾਰੀਖ ਨੂੰ ਸਾਰੇ ਦੇਸ਼ ਦੇ ਵਿੱਚ ਅਸੀਂ ਡੀਸੀਆਂ ਦੇ ਸਾਹਮਣੇ ਇਦੇ ਹੱਕ ਦੇ ਵਿੱਚ ਹੀ ਮਜ਼ਾਰੇ ਸਾਰੇ ਅਸੀਂ ਡੀਸੀਆਂ ਚ ਕਰ ਰਹੇ ਆਂ ਔਰ 24 ਤਰੀਕ ਨੂੰ ਦੁਬਾਰਾ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂ ਜਿਹੜੀ 21 ਤਰੀਕ ਦੀ ਮੀਟਿੰਗ ਰੱਖ ਰਹੇ ਹਾਂ ਉਸ ਚੀਜ਼ ਨੂੰ ਲੈ ਕੇ ਕਿ ਟਰਮੈਂਟ ਕੰਡੀਸ਼ਨ ਫਾਈਨਲ ਕੀਤੀਆਂ ਕਿ ਜਿਹੜੀਆਂ ਉਹਨਾਂ ਨਾਲ ਡਿਸਾਈਨ ਕੀ ਜਾਣਗੀਆਂ ਜੀ ਅਸੀਂ ਆਪਸ ਵਿੱਚ ਬੈਠਾਂਗੇ ਕਮਿਊਨ ਨੂੰ ਸਮਝਾਂਗੇ ਜਿਹੜੀਆਂ ਗਲਤਫਹਿਮੀਆਂ ਨੇ ਦੂਰ ਕਰਕੇ ਅਸੀਂ 6 ਮੈਂਬਰੀ ਕਮੇਟੀ ਜਾਏਗੀ ਜਿਹੜੀ ਬਹੁਤ ਦੇਰ ਤੋਂ ਬਣੀ ਹੋਈ ਹੈ ਨੈਸ਼ਨਲ ਲੈਵਲ ਤੇ ਬਣੀ ਹੈ 6 ਮੈਂਬਰੀ ਕਮੇਟੀ ਉਹ ਜਾਏਗੀ ਗੱਲਬਾਤ ਕਰਾਂਗੇ ਔਰ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਹਰਿਆਣਾ ਦੇ ਰਾਜਪਾਲ ਸੇ ਵੀ ਕੋਈ ਮੁਲਾਕਾਤ ਕਰਾਂਗੇ ਕਿਉਂਕਿ ਜੋ ਹਾਂ ਟਾਇਰ ਗੈਸ ਚੱਲ ਰਹੀ ਹੈ ਜਾਂ ਫਿਰ ਪੁਲਿਸ ਫੋਰਸ ਨੇ ਜੋ ਰਾਸਤੇ ਰੋਕੇ ਹੋਏ ਉਹ ਹਰਿਆਣਾ ਕੀ ਪੁਲਿਸ ਤੋਂ ਹਰਿਆਣਾ ਦੇ ਰਾਜਪਾਲ ਸੇ ਵੀ ਕੋਈ ਨਹੀਂ ਅਸੀਂ ਆਪਣੇ ਰਾਜਪਾਲ ਕੋਲੇ ਗਿਲਾ ਕੀਤਾ ਹੈ ਬਈ ਹਰਿਆਣਾ ਪੁਲਿਸ ਪੰਜਾਬ ਚ ਆ ਕੇ ਅੰਦਰ ਆ ਕੇ ਪੰਜਾਬ ਦੇ ਟਰੈਕਟਰ ਭਨ ਗਏ ਗੱਡੀਆਂ ਭਨ ਗਈ ਕੋਈ ਐਫ ਆਈ ਆਰ ਨਹੀਂ ਪੰਜ ਬੰਦਿਆਂ ਦੀਆਂ ਦੋਏ ਨਿਗਾਹਾਂ ਚਲੀਆਂ ਕੋਈ ਐਫ ਆਈ ਆਰ ਨਹੀਂ ਸਾਢੇ 4 ਸਾਢੇ 400 ਬੰਦਾ ਫੱਟਲ ਹੋਇਆ ਜਿਹੜਾ ਸਰਕਾਰੀ ਹਸਪਤਾਲ ਜਿਨ੍ਹਾਂ ਨੇ ਇਲਾਜ ਕਰਾਇਆ ਕੋਈ ਐਫਆਈਆਰ ਨਹੀਂ ਤੇ ਸ਼ੁਭ ਕਰਨ ਦੀ ਡੈਥ ਹੋ ਗਈ ਜਿਹੜੀ ਐਫਆਈਆਰ ਹੈ ਉਹਦੇ ਵਿੱਚ ਕੁਝ ਨਹੀਂ ਤੇ ਮੇਰੀ ਰਿਟ ਪਟੀਸ਼ਨ ਦੇ ਉੱਤੇ ਹਾਈ ਕੋਰਟ ਦੀ ਰਿਟਾਇਰਡ ਜੱਜ ਜੈਸ਼ਰੀ ਠਾਕਰ ਇਹਦੀ ਜਾਂਚ ਕਰ ਰਹੀ ਹੈ ਉਦੋਂ ਪਤਾ ਨਹੀਂ ਹਾਲੇ ਉਹ ਕੀ ਰਿਪੋਰਟ ਹੈ ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪੰਜਾਬ ਪੁਲਿਸ ਕਿਉਂ ਚੁੱਪ ਕਰਕੇ ਬੈਠੀ ਪੰਜਾਬ ਸਰਕਾਰ ਕਿਉਂ ਚੁੱਪ ਕਰਕੇ ਬੈਠੀ ਜਦੋਂ ਹਰਿਆਣਾ ਪੁਲਿਸ ਪੰਜਾਬ ਦੇ ਅੰਦਰ ਆ ਕੇ ਸਾਡੇ ਭਰਾਵਾਂ ਨੂੰ ਕੁੱਟ ਗਈ ਉਹਨਾਂ ਦੀਆਂ ਗੱਡੀਆਂ ਭੰਨ ਗਈ ਉਹਨਾਂ ਦੀਆਂ ਲੱਤਾਂ ਤੋੜ ਗਈ ਤੇ ਜੇ ਹਾਈ ਕੋਰਟ ਦਾ ਦਖਲ ਨਾ ਹੁੰਦਾ ਜਿਹੜੇ ਮੁੰਡੇ ਦੀਆਂ ਜਬਾੜਾ ਤੋੜਿਆ ਜਿਹਦੀਆਂ ਲੱਤਾਂ ਤੋੜੀਆਂ ਉਹਨੂੰ ਪੀਜੀਆਈ ਰੋहतक ਤੋਂ ਜਾ ਕੇ ਵੈਲਫੇਅਰ ਹਾਈ ਕੋਰਟ ਦਾ ਛਡਾ ਕੇ ਲਿਆਇਆ ਇੱਥੇ ਪੀਜੀਆਈ ਚ ਉਹਦਾ ਟ੍ਰੀਟਮੈਂਟ ਹੋਇਆ ਨਹੀਂ ਉਹਨੂੰ ਹਰਿਆਣਾ ਪੁਲਿਸ ਮਾਰ ਵੀ ਸਕਦੀ ਸੀ ਪੰਜਾਬ ਸਰਕਾਰ ਦਾ ਰੋਲ ਨਿੰਦਣਯੋਗ ਹੈ ਜਿਨੇ ਉਹਨਾਂ ਹਰਿਆਣਾ ਸਰਕਾਰ ਕੋਲ ਪ੍ਰੋਟੈਸਟ ਵੀ ਲਾਜ ਨਹੀਂ ਕੀਤਾ ਆਪ ਰਾਜੇਵਾਲ ਸਾਹਿਬ ਡੱਲੇਵਾਲ ਸਾਹਿਬ ਦੀ ਤਬੀਅਤ ਲਗਾਤਾਰ ਖਰਾਬ ਹੋ ਰਹੀ ਹੈ ਆਪ ਸਭੀ ਜੋ ਕਿਸਾਨ ਆਗੂ ਹੈ ਕਿਹਾ ਜਾਣਗੇ ਉਹਨਾਂ ਦਾ ਹਾਲਚਲ ਜਾਣਦੇ ਮੈਂ ਕਹਿ ਚੁੱਕਾ ਹਾਂ ਅਸੀਂ ਇਕੱਠੇ ਹੋ ਰਹੇ ਹਾਂ ਸਾਨੂੰ ਸਾਰਾ ਕੁਝ ਸੌਲਟ ਆਊਟ ਕਰ ਲੈਣ ਦੋ ਸਾਡਾ ਕੋਈ ਜ਼ਮੀਂਦਾਰ ਰੋਲਾ ਨਹੀਂ ਵਟ ਦਾ ਰੋਲਾ ਨਹੀਂ ਸਾਡਾ ਅਸੀਂ ਇਕੱਠੇ ਹਾਂ ਸਾਰੇ ਰਾਜਵਾਲ ਸਾਹਿਬ ਜਿਹੜੀ ਤੁਸੀਂ ਇਹ ਸੈਂਟਰ ਵੱਲੋਂ ਜਿਹੜੀ ਖੇਤੀਬਾੜੀ ਜਿਹੜਾ ਉਹ ਫਰੜਾ ਭੇਜਿਆ ਗਿਆ ਡਰੱਗ ਭੇਜਿਆ ਗਿਆ ਉਹਦਾ ਵਿਰੋਧ ਕਰ ਰਹੇ ਉਹਦੇ ਵਿੱਚ ਕੀ ਆਪਤੀ ਜਰ ਰਹੀ ਆ ਜੋ ਕੁਝ ਤਿੰਨ ਕਾਨੂੰਨ ਵਾਪਸ ਕਰਾਏ ਸਭ ਕੁਝ ਉਹੀ ਪੌਲਿਸ਼ਡ ਲੈਂਗੁਏਜ ਦੇ ਵਿੱਚ ਮਾਰਕੀਟਿੰਗ ਕੀਤਾ ਮੈਂ ਕਿਹਾ ਗਵਰਨਰ ਨੂੰ ਪੰਜਾਬ ਹੈਜ਼ ਵਨ ਆਫ ਦ ਬੈਸਟ ਮਾਰਕੀਟਿੰਗ ਸਿਸਟਮ ਇਨ ਦ ਵਰਲਡ हरियाणा ने ਸਾਡੀ ਨਕਲ ਕੀਤੀ ਹੈ ਬਾਕੀ ਦੇਸ਼ ਦੀਆਂ ਸਰਕਾਰਾਂ ਨੇ ਬਿਹਾਰ ਵਰਗੀ ਸਟੇਟ ਨੇ ਆਪਣਾ ਮਾਰਕੀਟਿੰਗ ਐਕਟੇ ਖਤਮ ਕਰ ਦਿੱਤਾ ਇਹ ਇਸ ਕਰਕੇ ਤੁਸੀਂ ਇੰਨੇ ਵਧੀਆ ਮਾਰਕੀਟਿੰਗ ਸਿਸਟਮ ਨੂੰ ਨਾ ਤੋੜੋ ਇਹ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਇਹਦੇ ਵਾਸਤੇ ਕੱਲ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਮੀਟਿੰਗ ਵੀ ਸੱਦੀ ਗਈ ਆ ਉਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੁੱਧੀਜੀਵੀ ਨੂੰ ਸਾਰਿਆਂ ਨੂੰ ਸੱਦਿਆ ਹੋਇਆ ਸੋ ਅਸੀਂ ਉਹਦੇ ਵਿੱਚ ਇਹ ਕਹਿੰਨੇ ਆ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਡਰਾਫਟ ਆਇਆ ਉਹਨੂੰ ਰੱਦ ਕਰ ਦਿਓ ਜਿਹੜਾ ਖੇਤੀ ਖਰੜਾ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਉਹਨੂੰ ਸੋਧ ਕਰਕੇ ਤੁਹਾਨੂੰ ਲਾਗੂ ਕਰ ਦਿਓ ਸੋ ਇਹਦੇ ਬਾਰੇ ਕੱਲ ਚਰਚਾ ਕੱਲ ਮੀਟਿੰਗ ਤੇ ਜਾ ਰਹੇ ਹੋ ਜੀ ਸਾਰੇ ਹਾਂ ਜੀ ਸਰ ਇਹ ਸਾਰੇ ਜਾ ਰਹੇ ਹਾਂ ਗਵਰਨਰ ਪੰਜਾਬ ਨੇ ਟਾਈਮ ਦਿਆ ਕੇਂਦਰ ਮੇ ਵੀ ਕੇਂਦਰ ਕੇ कृषि ਮੰਤਰੀ ਸੇ ਧਾਨ ਮੰਤਰੀ ਸੇ ਕਿਸੇ ਸੇ ਸਮਾਂ ਮੰਗਾਇਆ ਆਪ ਨੇ ਹਾਂ ਹਾਲੇ ਹਾਲੇ ਨਹੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਜਾਵਾਂਗੇ ਜੇ ਸਾਨੂੰ ਸਰੂ ਮਿਲ ਗਿਆ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ। ਪਾਲ ਦਾ ਰਿਸਪਾਂਸ ਕਿਵੇਂ ਦਾ ਲੱਗਾ ਤੁਹਾਨੂੰ? ਅੱਛਾ ਰਿਸਪਾਂਸ ਸੀ। ਉਹਨਾਂ ਨੇ ਬੜਾ ਬੜੇ ਧਿਆਨ ਨਾਲ ਬੜਾ ਸਤਿਕਾਰ ਨਾਲ ਸਾਰੀ ਗੱਲ ਸੁਣੀ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਕੱਲ ਗੱਲ ਕਰਾਂਗਾ ਕੇਂਦਰ ਵਿੱਚ ਔਰ ਗੱਲ ਕਰਕੇ ਜੋ ਹੁੰਦਾ ਤੁਹਾਨੂੰ ਮੈਂ ਦੱਸਾਂਗਾ। ਕੱਲ ਕਹਿੰਦੇ ਨਾ ਕਰਨਗੇ ਉਹ ਕੇਂਦਰ ਨਾਲ? ਦਿੱਲੀ ਮਿਨਿਸਟਰਸ ਨਾਲ ਕੰਸਰਨਡ ਮਿਨਿਸਟਰਸ ਨਾਲ।